ਹੈਲੋ ਐਵਰੀਵਨ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਅੱਜ ਇਸ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ। ਤੇ ਬਹੁਤ ਸਾਰੇ ਸਟੂਡੈਂਟਸ ਦੇ ਕਮੈਂਟ ਆ ਰਹੇ ਸੀ, ਸਰ ਸਾਨੂੰ ਨਾ ਮੋਸਟ ਇੰਪੋਰਟੈਂਟ ਬਿਜ਼ਨਸ ਜੋ ਪੜ੍ਹਾਈ ਦੇ ਨਾਲ ਅਸੀਂ ਕਰ ਸਕਦੇ ਹਾਂ, ਮਤਲਬ ਇੱਕ ਪਾਰਟ ਟਾਈਮ ਟਾਈਮ ਕੱਢ ਕੇ, ਤਾਂ ਉਹ ਬਿਜ਼ਨਸ ਤੁਹਾਡੇ ਨਾਲ ਅੱਜ ਮੈਂ ਸ਼ੇਅਰ ਕਰਨਾ ਹੈ। ਸੋ ਜੇਕਰ ਵੀਡੀਓ ਹੈਲਪਫੁਲ ਲੱਗੇ ਤਾਂ ਪਲੀਜ਼ ਫਰੈਂਡਸ ਨਾਲ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ। ਹੁਣ ਆਪਾਂ ਸਟਾਰਟ ਕਰਦੇ ਹਾਂ। ਵੈਸੇ ਤਾਂ ਗੱਲ ਕਰੀਏ ਤਾਂ ਬਿਜ਼ਨਸ ਬਹੁਤ ਸਾਰੇ ਨੇ, ਬਟ ਆਪਾਂ ਸਿਰਫ ਹਾਲੇ ਤਿੰਨ ਬਿਜ਼ਨਸ ਬਾਰੇ ਗੱਲ ਕਰਾਂਗੇ ਜੋ ਬਹੁਤ ਹੀ ਵਧੀਆ ਚੱਲਦੇ ਨੇ, ਪਾਰਟ ਟਾਈਮ ਜੋਬ ਤੁਸੀਂ ਕਰ ਸਕਦੇ ਹੋ। ਹੇਠ ਉਹ ਤਿੰਨ ਸਭ ਤੋਂ ਵੱਧ ਚੱਲਣ ਵਾਲੇ ਬਿਜ਼ਨਸ ਦਿੱਤੇ ਗਏ ਹਨ ਜੋ ਪੜ੍ਹਾਈ ਦੇ ਨਾਲ ਵੀ ਆਸਾਨੀ ਨਾਲ ਕੀਤੇ ਜਾ ਸਕਦੇ ਹਨ ਤੇ ਸਭ ਤੋਂ ਵੱਧ ਕਮਾਈ ਵਾਲੇ ਹਨ। ਇਹਦੇ ਵਿੱਚ ਕਮਾਈ ਦਾ ਕੋਈ ਲਿਮਿਟ ਨਹੀਂ ਹੁੰਦਾ ਆ। ਪਹਿਲੇ ਨੰਬਰ 'ਤੇ ਫ੍ਰੀਲਾਂਸਿੰਗ। ਹੁਣ ਫ੍ਰੀਲਾਂਸਿੰਗ ਵਿੱਚ ਕਰਨਾ ਕੀ ਹੁੰਦਾ ਹੈ, ਤੁਹਾਨੂੰ ਇਹ ਸਮਝਣਾ ਪੈਣਾ ਹੈ। ਪਹਿਲੇ ਚੀਜ਼, ਤੁਸੀਂ ਆਪਣੇ ਹੁਨਰ ਜਿਵੇਂ ਕਿ ਵੀਡੀਓ ਐਡੀਟਿੰਗ ਹੋ ਗਿਆ, ਗ੍ਰਾਫਿਕ ਡਿਜ਼ਾਈਨ ਹੋ ਗਿਆ, ਡਿਜੀਟਲ ਮਾਰਕੀਟਿੰਗ ਹੋ ਗਿਆ ਤੇ ਕੰਟੈਂਟ ਰਾਈਟਿੰਗ, ਇਹ ਸਭ ਤੋਂ ਆਨਲਾਈਨ ਸਰਵਿਸ ਵਜੋਂ ਫਾਈਵਰ, ਅਪਵਰਕ ਜਾਂ ਫ੍ਰੀਲਾਂਸਰ 'ਤੇ ਵੇਚ ਸਕਦੇ ਹੋ। ਹੁਣ ਮੈਂ ਸਿੰਪਲ ਵਰਡਿੰਗ ਵਿੱਚ ਗੱਲ ਕਰ ਰਿਹਾ ਤੁਹਾਡੇ ਨਾਲ। ਮੰਨ ਲਓ ਤੁਹਾਨੂੰ ਇੱਕ ਵੀਡੀਓ ਐਡੀਟਿੰਗ ਤੁਸੀਂ ਕੀਤੀ ਹੋਈ ਆ, ਹੈ ਨਾ, ਵੀ ਤੁਹਾਨੂੰ ਇੱਕ ਕੋਰਸ ਆ ਤੁਹਾਡੇ ਕੋਲ ਦੋ ਸਾਲ ਦਾ, ਇੱਕ ਸਾਲ ਦਾ ਜਾਂ ਛੇ ਮਹੀਨੇ ਦਾ, ਅਤੇ ਮੰਨ ਲਓ ਕਿ ਮੈਂ ਇੱਕ ਬੜਾ ਯੂਟਿਊਬਰ ਆ ਅਤੇ ਮੈਂ ਤੁਹਾਨੂੰ ਨਾ ਕਹੂੰਗਾ ਕਿ ਵੀ ਆਹ ਵੀਡੀਓ ਮੈਨੂੰ ਇਸ ਹਿਸਾਬ ਦਾ ਚਾਹੀਦਾ ਅਤੇ ਇਸ ਤਰੀਕੇ ਨਾਲ ਐਡੀਟਿੰਗ ਕਰਕੇ ਦੇ ਦਿਓ। ਵੀਡੀਓ ਵਧੀਆ ਐਡੀਟਿੰਗ ਕਰਦੇ ਹੋ ਤੁਸੀਂ, ਤਾਂ ਉਹਦੇ ਤੁਸੀਂ ਚਾਰਜਿਸ ਵੀ ਤਾਂ ਕਰੋਗੇ ਨਾ। ਤਾਂ ਉਸ ਹਿਸਾਬ ਨਾਲ ਮੰਨ ਲਓ ਜੇ ਪੰਜ ਮਿੰਟ ਦੀ ਵੀਡੀਓ ਨੂੰ ਐਡਿਟ ਕਰਨ ਦਾ ਤੁਸੀਂ ਦੋ ਹਜ਼ਾਰ ਚਾਰਜ ਕਰਦੇ ਹੋ, ਜੇ ਇੱਕ ਦਿਨ ਦਾ ਤੁਸੀਂ ਪੰਜ ਵੀ ਵੀਡੀਓ ਮਤਲਬ ਐਡਿਟ ਕਰ ਦਿੰਦੇ ਹੋ ਤਾਂ ਦਸ ਹਜ਼ਾਰ ਰੁਪਏ ਕਮਾਈ ਹੋ ਜਾਂਦੀ ਹੈ। ਹਾਈ ਲੈਵਲ ਦਾ ਕਮਾਈ ਆ, ਬਹੁਤ ਜ਼ਿਆਦਾ ਕਮਾਈ ਆ ਇਹਦੇ ਵਿੱਚ। ਓਕੇ ਨਾ, ਆਈ ਨੋ ਮੈਂ ਮੋਟਾ ਮੋਟਾ ਸਮਝਾ ਰਿਹਾ, ਤੁਹਾਨੂੰ ਸਮਝ ਲੱਗ ਜਾਣਾ। ਇਹਦੇ ਵਿੱਚ ਜੋ ਕਮਾਈ ਸ਼ੁਰੂਆਤੀ ਹੁੰਦਾ ਨਾ, ਵੀਹ ਹਜ਼ਾਰ ਤੋਂ ਲਗਭਗ ਸਟਾਰਟ ਹੋ ਜਾਂਦਾ, ਕਿਉਂਕਿ ਜਦੋਂ ਤੁਸੀਂ ਆਪਣਾ ਇੱਕ ਸੈਟਅਪ ਤਿਆਰ ਕਰ ਲੈਂਦੇ ਹੋ ਕੋਰਸ ਕਰਕੇ ਤਾਂ ਕੰਮ ਸਟਾਰਟ ਹੋ ਜਾਂਦਾ ਹੈ ਅਤੇ ਡੇਢ ਲੱਖ ਤੋਂ ਉੱਪਰ ਚੱਲ ਜਾਂਦਾ ਆ। ਬਾਕੀ ਹੁਨਰ 'ਤੇ ਤੁਹਾਡੇ ਡਿਪੈਂਡ ਕਰਦਾ ਤੁਹਾਡੇ 'ਚ ਟੈਲੈਂਟ ਕਿੰਨਾ ਆ। ਖਰਚਾ ਜ਼ੀਰੋ ਤੋਂ, ਖਰਚਾ ਕੁਛ ਨਹੀਂ ਹੁੰਦਾ। ਤੁਸੀਂ YouTube 'ਤੇ ਬਹੁਤ ਸਾਰੇ ਚੈਨਲ ਨੇ ਜਿਨ੍ਹਾਂ ਤੋਂ ਤੁਸੀਂ ਐਡੀਟਿੰਗ ਸਿੱਖ ਕੇ ਆਪਣਾ ਕੰਮ ਸਟਾਰਟ ਕਰ ਸਕਦੇ ਹੋ। ਕਹਿੰਦੇ ਇੰਟਰਨੈਟ ਅਤੇ ਸਾਫਟਵੇਅਰ ਲਈ, ਠੀਕ ਹੈ, ਲਗਭਗ ਕੋਈ ਦੋ ਹਜ਼ਾਰ ਮੰਨ ਲਓ ਵੀ ਤੁਹਾਨੂੰ ਨੈੱਟ ਵਗੈਰਾ ਦਾ ਚਾਹੀਦਾ ਆ। ਬਾਕੀ ਵੈਸੇ ਤਾਂ ਅੱਜ ਕੱਲ੍ਹ ਫਾਈਵ ਜੀ ਚੱਲਦਾ, ਤਿੰਨ ਸੌ ਅੱਸੀਆਂ ਦਾ ਰੀਚਾਰਜ ਕਰੋ ਏਅਰਟੈਲ ਦਾ, ਜਿੰਨਾ ਮਰਜ਼ੀ ਚਲਾਓ। ਫਾਇਦਾ, ਘਰ ਬੈਠੇ ਕੰਮ, ਸਮੇਂ ਦੀ ਆਜ਼ਾਦੀ, ਵਿਦਿਆਰਥੀਆਂ ਲਈ ਬੈਸਟ। ਮਤਲਬ ਤੁਸੀਂ ਘਰੇ ਬਹਿ ਕੇ ਸਭ ਚੀਜ਼ ਕਰ ਸਕਦੇ ਹੋ ਪੜ੍ਹਾਈ ਦੇ ਨਾਲ। ਉਸ ਤੋਂ ਬਾਅਦ YouTube channel, ਇਹ ਜਿੱਦਾਂ ਕਿ ਇਹਦੇ ਵਿੱਚ ਜਦੋਂ ਮੈਂ ਤਿਆਰ ਕੀਤਾ ਸੀ YouTube channel ਦੂਜੇ ਨੰਬਰ 'ਤੇ ਆ, ਬਟ ਮੈਂ YouTube channel ਨੂੰ ਪਹਿਲੇ ਨੰਬਰ 'ਤੇ ਦਿੰਦਾ ਹੈ, ਕਿਉਂਕਿ ਜਿੰਨੀ ਕਮਾਈ ਤੁਸੀਂ YouTube ਤੋਂ ਕਰਦੇ ਹੋ ਨਾ, ਆਈ ਨੋ ਕਿਸੇ ਵੀ ਚੀਜ਼ ਤੋਂ ਨਹੀਂ ਕਰ ਸਕਦੇ ਹੋ। ਬਟ ਹਾਂ, ਇੱਕ ਚੀਜ਼ ਹੁੰਦਾ, ਜਦੋਂ Instagram 'ਤੇ ਕੋਈ ਵਾਇਰਲ ਵਗੈਰਾ ਹੋ ਜਾਵੇ, ਇੱਕ ਪੇਜ ਵਧੀਆ ਬਣ ਜਾਂਦਾ ਆ, ਤਾਂ ਤੁਸੀਂ ਪ੍ਰਮੋਸ਼ਨਾਂ ਕਰਕੇ ਬਹੁਤ ਸਾਰੇ ਪੈਸੇ ਕਮਾ ਸਕਦੇ ਹੋ। ਹੁਣ ਆਪਾਂ YouTube ਬਾਰੇ ਗੱਲ ਕਰਦੇ ਹਾਂ। ਬੇਸਿਕਲੀ YouTube channel ਹੁੰਦਾ ਕੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਜਿਵੇਂ ਤੁਸੀਂ ਵੀਡੀਓ ਦੇਖ ਰਹੇ ਹੋ, ਮੇਰਾ ਇੱਕ YouTube channel ਆ, ਅਤੇ ਤੁਸੀਂ ਜੋ ਦੇਖ ਰਹੇ ਹੋ, ਤੁਸੀਂ ਲਾਈਕ ਕਰ ਰਹੇ ਹੋ, ਕਮੈਂਟ ਕਰ ਰਹੇ ਹੋ ਅਤੇ ਮੇਰੇ ਵੀਡੀਓ ਨੂੰ ਸਪੋਰਟ ਕਰ ਰਹੇ ਹੋ, ਸ਼ੇਅਰ ਕਰ ਰਹੇ ਹੋ, ਅਤੇ ਇਹਦੇ ਸਾਨੂੰ ਨਾ ਜਿਹੜੇ ਪਹਿਲੇ ਨੰਬਰ 'ਤੇ ਜਦੋਂ ਤੁਸੀਂ ਵੀਡੀਓ ਨੂੰ ਪਲੇ ਕਰਦੇ ਹੋ, ਚਲਾਉਂਦੇ ਹੋ, ਤਾਂ ਇੱਥੇ ਇੱਕ ਐਡ ਆਉਂਦਾ ਹੁੰਦਾ ਜਿੱਥੇ ਤੁਸੀਂ ਸਕਿਪ ਕਰ ਦਿੰਦੇ ਹੋ, ਅਤੇ ਇਹਦੇ ਸਾਨੂੰ ਪੈਸੇ ਬਣਦੇ ਆ। ਇਹ ਇੱਕ YouTube channel ਜਿਹਦੇ ਰਾਹੀਂ ਪੈਸਾ ਕਮਾਇਆ ਜਾਂਦਾ ਆ।
ਹੁਣ ਇਹਦੇ ਵਿੱਚ ਸ਼ੁਰੂ ਵਿੱਚ ਕਰਨਾ ਕੀ ਹੁੰਦਾ ਆ? ਬੇਸਿਕਲੀ YouTube ਦਾ ਚਾਰ ਹਜ਼ਾਰ ਘੰਟੇ ਤੁਹਾਨੂੰ ਪੂਰੇ ਕਰਨੇ ਪੈਂਦੇ ਨੇ ਰੀਅਲ ਵਾਚ ਟਾਈਮ, ਅਤੇ ਇੱਕ ਹਜ਼ਾਰ ਸਬਸਕ੍ਰਾਈਬਰ ਚਾਹੀਦੇ ਆ, ਠੀਕ ਹੈ ਨਾ? ਫਿਰ ਤੁਹਾਡਾ ਚੈਨਲ ਵੈਰੀਫਿਕੇਸ਼ਨ ਹੁੰਦਾ ਆ, ਮੋਨੋਟਾਈਜ਼ ਹੋ ਜਾਂਦਾ ਅਤੇ ਪੈਸੇ ਬਣਨੇ ਸਟਾਰਟ ਹੋ ਜਾਂਦੇ ਆ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ। ਆਪਣੇ ਇੰਟਰਸਟ ਅਨੁਸਾਰ ਵੀਡੀਓ ਬਣਾਓ, ਮਤਲਬ ਆਪਣੇ ਜੋ ਤੁਹਾਡਾ ਇੰਟਰਸਟ ਹੁੰਦਾ ਆ, ਦਿਲਚਸਪੀ ਹੁੰਦਾ ਆ, ਉਹਦੇ ਅਨੁਸਾਰ ਤੁਸੀਂ ਵੀਡੀਓ ਬਣਾਓ। ਪੜ੍ਹਾਈ ਟਿਪਸ ਹੋ ਗਿਆ, ਮੋਟੀਵੇਸ਼ਨ ਹੋ ਗਿਆ, ਫਨੀ ਵੀਡੀਓ ਹੋ ਗਿਆ, ਗੇਮਿੰਗ ਆਦਿ। ਕਹਿੰਦੇ ਖਰਚਾ ਜ਼ੀਰੋ ਪਰਸੈਂਟ ਹੁੰਦਾ ਹੈ ਅਤੇ ਇੱਕ ਮੋਬਾਈਲ ਜੋ ਤੁਹਾਡੇ ਹੱਥ ਵਿੱਚ, ਓਬਵੀਅਸਲੀ ਆ ਮੋਬਾਈਲ, ਤੁਸੀਂ ਜੇ ਵੀਡੀਓ ਦੇਖ ਰਹੇ ਹੋ ਤਾਂ ਤੁਹਾਡੇ ਹੱਥ ਵਿੱਚ ਮੋਬਾਈਲ ਆ, ਤਾਂ ਹੀ ਤੁਸੀਂ ਦੇਖ ਰਹੇ ਹੋ, ਤਾਂ ਓਬਵੀਅਸਲੀ ਆ ਦਸ ਹਜ਼ਾਰ ਤੋਂ ਪਲੱਸ ਤੁਹਾਡੇ ਕੋਲ ਫੋਨ ਹੈ ਹਾਲੇ, ਠੀਕ ਹੈ ਨਾ? ਅਤੇ ਇੱਥੇ ਤੁਸੀਂ ਕੰਮ ਕਰ ਸਕਦੇ ਹੋ। ਇਸ ਤੋਂ ਬਾਅਦ ਹੈ ਕਿ ਕਮਾਈ ਜੋ ਹੈ ਸਟਾਰਟਿੰਗ ਦਸ ਹਜ਼ਾਰ ਤੋਂ ਲੈ ਕੇ ਐਂਡ ਜੋ ਪਲੱਸ ਹੁੰਦਾ ਤੱਕ। ਹੁਣ ਤੁਸੀਂ ਨਾ ਬਹੁਤ ਸਾਰੇ ਬਲੌਗਰ ਦੇਖਿਆ ਹੋਣਾ ਆ, ਲਾਈਕ this ਉਹ ਸੌਰਵ ਜੋਸ਼ੀ ਬਲੌਗਰ ਹੋ ਗਿਆ, ਠੀਕ ਆ, ਅਤੇ ਮਨੋਜ ਦੇ ਹੋ ਗਏ, ਬਹੁਤ ਸਾਰੇ ਯੂਟਿਊਬਰ ਆ ਜੋ ਹਲੇ ਲੱਖਾਂ ਦੇ ਵਿੱਚ ਕਮਾਈ ਕਰ ਰਹੇ ਅਤੇ ਕਰੋੜਾਂ ਦੀ ਕੋਠੀ ਪਾਈ ਆ ਉਹਨਾਂ ਨੇ। ਉੱਥੋਂ ਤੁਸੀਂ ਕਰ ਸਕਦੇ ਹੋ। ਇਸ ਤੋਂ ਬਾਅਦ ਇਹਦੇ ਵਿੱਚ ਜੋ ਫਾਇਦਾ ਹੁੰਦਾ, ਲੰਬੇ ਸਮੇਂ ਦਾ ਕਰੀਅਰ, ਆਪਣੀ ਪਛਾਣ ਬਣਾਉਣ ਦਾ ਮੌਕਾ। ਹੁਣ ਮਨੇਜ ਮਨੋਜ ਦੇ ਹੋ ਗਿਆ, ਕੌਣ ਨਹੀਂ ਜਾਣਦਾ ਆ, ਠੀਕ ਹੈ ਨਾ? ਸੌਰਵ ਜੋਸ਼ੀ ਬਲੌਗਰ ਕੌਣ ਨਹੀਂ ਜਾਣਦਾ? ਬਹੁਤ ਸਾਰੇ ਟੈਕਨੀਕਲ ਗੁਰੂ ਜੀ ਆ, ਕੌਣ ਨਹੀਂ ਜਾਣਦਾ ਆ, ਠੀਕ ਹੈ ਨਾ? ਇਸੇ ਤਰੀਕੇ ਨਾਲ ਇਸ ਤੋਂ ਬਾਅਦ ਤੀਜੇ ਨੰਬਰ 'ਤੇ ਹੈ digital marketing, social media management. ਕੀ ਕਰਨਾ ਹੁੰਦਾ ਇਹਦੇ ਵਿੱਚ? ਤੁਸੀਂ ਇੱਕ ਪੇਜ ਵਗੈਰਾ ਸੈੱਟ ਕਰ ਲਓਗੇ ਨਾ, ਉਹ ਤੋਂ ਬਾਅਦ ਤੁਸੀਂ ਪ੍ਰਮੋਸ਼ਨ ਵਗੈਰਾ, ਐਡ ਵਗੈਰਾ ਚਲਾ ਕੇ ਕਲਾਇੰਟ ਜਦੋਂ ਤੁਹਾਡੇ ਕੋਲ ਆਉਣੇ ਸਟਾਰਟ ਹੋ ਜਾਣਗੇ ਤਾਂ ਤੁਸੀਂ ਵਧੀਆ ਅਰਨਿੰਗ ਕਰ ਸਕਦੇ ਹੋ। ਛੋਟੇ ਬਿਜ਼ਨਸ ਜਾਂ ਇੰਸਟਾਗ੍ਰਾਮ ਪੇਜ ਮੈਨੇਜ ਕਰੋ, ਉਹਨਾਂ ਦੇ ਐਡਸ ਚਲਾਓ, ਪੋਸਟ ਬਣਾਓ ਅਤੇ ਕਲਾਇੰਟ ਲਾਓ। ਖਰਚਾ ਹੀ ਹੁੰਦਾ ਦੋ ਹਜ਼ਾਰ ਦਾ, ਕਿਉਂਕਿ ਜੋ ਤੁਸੀਂ ਆਪਣਾ ਇੱਕ ਪੋਸਟ ਬਣਾਓਗੇ ਜਾਂ ਕੁਛ ਵੀ ਕਰੋਗੇ, ਹੈ ਨਾ ਵੀ, ਤਾਂ ਉਸ ਚੀਜ਼ ਦਾ ਖਰਚਾ ਆਉਂਦਾ ਇਹਦੇ ਵਿੱਚ। ਪੰਜ ਹਜ਼ਾਰ ਤੱਕ ਦਾ ਖਰਚਾ ਆ ਜਾਂਦਾ ਕੋਰਸ ਪ੍ਰੈਕਟਿਸ ਲਈ ਆਦਿ। ਕਹਿੰਦੇ ਕਮਾਈ ਜੋ ਪੰਦਰਾਂ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਹੈ ਲਗਭਗ ਅਤੇ ਇੱਕ ਲੱਖ ਪਲੱਸ ਪ੍ਰਤੀ ਮਹੀਨਾ, ਮਤਲਬ ਇੱਕ ਲੱਖ ਤੋਂ ਜ਼ਿਆਦਾ ਵੀ ਤੁਸੀਂ ਕਮਾ ਸਕਦੇ ਹੋ। ਅਤੇ ਇਹਦੇ ਵਿੱਚ ਨਾ ਜੋ ਬੈਸਟ ਹੁੰਦਾ ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ। ਫਾਇਦਾ, ਹਰ ਸ਼ਹਿਰ ਵਿੱਚ ਡਿਮਾਂਡ, ਘਰ ਬੈਠੇ ਆਨਲਾਈਨ ਕਮਾਈ, ਠੀਕ ਹੈ ਨਾ? ਹੁਣ ਜੇ ਸੰਖੇਪ ਸਾਰ ਦੀ ਆਪਾਂ ਗੱਲ ਕਰੀਏ ਤਾਂ ਇਹ ਤੁਸੀਂ ਦੇਖ ਲਿਓ। ਕਹਿੰਦੇ ਬਿਜ਼ਨਸ ਵਿੱਚ ਸ਼ੁਰੂਆਤੀ ਖਰਚਾ, ਕਮਾਈ ਮਹੀਨਾ, ਮੁੱਖ ਫਾਇਦਾ ਜੋ ਵੀ ਹੁੰਦਾ ਹੈ। ਫਰੀਲਾਂਸਿੰਗ ਵਿੱਚ ਇੰਨਾ ਖਰਚਾ ਆ ਜਾਂਦਾ ਅਤੇ ਤੁਸੀਂ ਇੰਨੀ ਕਮਾਈ ਕਰ ਸਕਦੇ ਹੋ, ਵੀਹ ਹਜ਼ਾਰ ਤੋਂ ਪਲੱਸ ਕਰਕੇ ਡੇਢ ਲੱਖ ਤੱਕ ਕਮਾ ਸਕਦੇ ਹੋ, ਜੋ ਮੈਂ ਉੱਪਰ ਤੁਹਾਡੇ ਨਾਲ ਸ਼ੇਅਰ ਕਰ ਚੁੱਕਿਆ ਹਾਂ। ਹੁਣ ਮੈਂ ਤੁਹਾਨੂੰ ਸੁਜੈਸਟ ਪਤਾ ਕੀ ਕਰੂੰਗਾ? ਤੁਸੀਂ ਨਾ ਸਿਰਫ ਇੱਕ ਪੜ੍ਹਾਈ ਦੇ ਨਾਲ YouTube channel ਬਣਾਓ, ਫਾਲਤੂ ਚੀਜ਼ਾਂ 'ਚ ਨਾ ਫਸੋ, ਕਿਉਂਕਿ ਹਰੇਕ ਚੀਜ਼ ਨਾ ਤੁਹਾਨੂੰ ਸਿੱਖਣਾ ਪੈਣਾ ਹੈ ਬੇਸਿਕਲੀ। ਜਦੋਂ ਪਰ ਤੁਸੀਂ ਜਦੋਂ YouTube channel ਬਣਾਓਗੇ ਨਾ, ਤੁਹਾਨੂੰ ਸਿੱਖਣ ਦੀ ਜ਼ਰੂਰਤ ਨਹੀਂ। ਜਦੋਂ ਜਦੋਂ ਤੁਸੀਂ ਕੰਮ ਕਰੋਗੇ ਨਾ, ਜਾਂ ਹੁਣ ਮੰਨ ਲਓ ਕਿ ਤੁਹਾਨੂੰ ਇੱਕ YouTube channel ਬਣਾਉਣਾ, ਤੁਸੀਂ ਸਰਚ ਕਰੋਗੇ ਕਿ YouTube channel ਕੈਸੇ ਬਣਾਤੇ ਹੈ, ਤੁਸੀਂ ਇੱਥੇ ਵੀਡੀਓ ਦੇਖ ਕੇ ਜਦੋਂ YouTube channel ਬਣਾ ਲਓਗੇ ਅਤੇ ਉਸ ਤੋਂ ਬਾਅਦ ਕੰਟੈਂਟ ਬਾਰੇ ਥੋੜ੍ਹਾ ਜਿਹਾ ਸਰਚ ਕਰੋਗੇ ਤਾਂ ਤੁਸੀਂ ਆਪਣਾ ਕੰਟੈਂਟ ਬਣਾ ਕੇ, ਜੇ ਤੁਹਾਨੂੰ ਵੀਡੀਓ ਅਪਲੋਡ ਕਰਨਾ ਨਹੀਂ ਆਉਂਦਾ ਤਾਂ ਤੁਸੀਂ you YouTube ਦੇ ਇੱਕ ਦੋ ਵੀਡੀਓ ਦੇਖ ਕੇ ਸਭ ਕੁਝ ਸਮਝ ਜਾਣਾ ਕਿ ਟੈਗ, ਡਿਸਕ੍ਰਿਪਸ਼ਨ ਕੀ ਹੁੰਦਾ ਆ, ਲਿੰਕ ਵਗੈਰਾ ਸ਼ੇਅਰ ਕਿਵੇਂ ਕਰਨਾ ਹੁੰਦਾ ਆ, ਅਤੇ ਆਦਿ ਅਤੇ ਆਦਿ ਸਭ ਕੁਝ। ਇਹ ਚੀਜ਼ ਬਹੁਤ ਈਜ਼ੀ ਆ। ਇਹਨਾਂ ਦੇ ਰਿਕੁਆਇਰਮੈਂਟ ਪੂਰਾ ਕਰੋ ਅਤੇ ਆਪਣਾ ਚੈਨਲ ਮੋਨੋਟਾਈਜ਼ ਕਰਕੇ ਸਿੱਧਾ ਅਰਨਿੰਗ ਸਟਾਰਟ ਕਰ ਲਓ। ਇਹ ਮੈਨੂੰ ਸਿੱਧਾ ਜਿਹਾ ਸਕੀਮ ਲੱਗਿਆ, ਕਿਉਂਕਿ ਮੈਂ ਵੀ ਪੜ੍ਹਾਈ ਦੇ ਨਾਲ ਇਹੀ ਸਟਾਰਟ ਕੀਤਾ ਸੀ ਅਤੇ ਅੱਜ ਸਹੀ ਆ, ਪੈਸੇ ਆ ਰਹੇ ਨੇ, ਵਧੀਆ ਆ। ਜੇਕਰ ਤੁਹਾਡਾ ਕੋਈ ਵੀ ਕੁਐਸਚਨ ਹੋਵੇ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ, ਆਪਾਂ ਤੁਹਾਡੇ ਤਹਿ ਦਿਲੋਂ ਕਮੈਂਟ ਦਾ ਰਿਪਲਾਈ ਕਰਾਂਗੇ। Okay, bye, take care, keep smiling.